ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵੱਛੀ ਦਿਖਾਉਣੀ ਆ, ਸੂਣ ਨੂੰ ਹਾਜ਼ਰ ਆ, ਕੁਝ ਕੁ ਦਿਨ ਬਾਕੀ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਦਰਸ਼ਨ ਸਿੰਘ ਮਾਨ ਜੀ, ਪਿੰਡ ਭਦੌੜ, ਛੰਨਾ ਰੋਡ।
ਠੀਕ ਹੈ, ਪਿੰਡ ਭਦੌੜ, ਛੰਨਾ ਰੋਡ, ਪਹਿਲੇ ਕੋਠੀ ਆ ਕੇ ਖੇਤਾਂ 'ਚ ਆਪਣੇ ਨਾ।
ਹਾਂਜੀ ਹਾਂ, ਮਾਨਾ ਦੇ।
ਮੋਬਾਈਲ ਨੰਬਰ ਆਪਣਾ ਜੀ?
98761 90101।
98761 90101।
90101। ਹਾਂਜੀ।
ਜੇ ਆਪਾਂ ਵੱਛੀ ਦੇਖ ਰਹੇ ਹਾਂ, ਆਪਣੀ ਘਰ ਦੀ ਜੰਮਪਲੀ ਹੈ ਜੀ?
ਘਰ ਦੀ ਹੈ ਜੀ, ਹਾਂਜੀ।
ਠੀਕ ਹੈ, ਅੱਜ ਇਹਦੇ ਸੂਣ 'ਚ ਦਿਨ ਕਿੰਨੇ ਕੁ ਬਾਕੀ ਪਏ ਆ?
ਇਹਦੇ 18 ਤਰੀਕ ਨੂੰ ਦਿਨ ਪੂਰੇ ਹੋ ਜਾਣੇ ਜੀ, ਕੱਲ੍ਹ ਨੂੰ ਜਾਣੀ।
ਠੀਕ ਹੈ, 18 ਤਰੀਕ ਨੂੰ ਦਿਨ ਪੂਰੇ ਆ। ਤੇ ਇਹਦੀ ਮਾਂ ਦਾ ਰਿਕਾਰਡ ਵਗੈਰਾ ਕੁਛ ਜੀ?
ਇਹਦੀ ਮਾਂ ਦਾ ਰਿਕਾਰਡ 20 ਕਿਲੋ ਦਾ ਸੀ।
ਠੀਕ ਹੈ, 20 ਕਿਲੋ ਵਾਲੀ ਵਹਿੜ ਦੀ ਹੈਗੀ ਵੱਛੀ ਇਹ।
ਹਾਂਜੀ।
ਠੀਕ ਹੈ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਉਮਰ 2 ਸਾਲ ਤੋਂ ਘੱਟ ਹੀ ਹੋਈ, 1.75 ਸਾਲ।
ਲਗਭਗ ਦੰਦੋਂ ਖੀਰੀ ਹੋਈ ਹੈ ਹਨਾ?
ਖੀਰੀ ਹੈ, ਹਾਂਜੀ।
ਠੀਕ ਹੈ, ਤੇ ਦੁੱਧ ਦਾ ਅੰਦਾਜ਼ਾ ਲਾਈਏ ਆਪਾਂ ਕਿੰਨਾ ਕੁ ਪਾ ਦੂਗੀ ਇਹ?
ਪਾਈ 18 ਕੁ ਲੀਟਰ ਦਾ ਜੀ।
ਕਹਿੰਦੇ ਆਪਾਂ 18 19 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹਦੇ ਸੀਮਨ ਕਿਹੜਾ ਲੱਗਿਆ ਐਤਕੀ?
ਸੀਮਨ ਦਾ ਡੈਨਮਾਰਕ ਦਾ ਜੀ।
ਡੈਨਮਾਰਕ HF ਦਾ ਲੱਗਿਆ।
ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਬਾਈ ਜੀ ਆਪਾਂ?
ਇਹਦਾ 75,000 ਦੀ ਦੇ।
ਮਾੜਾ ਮੋਟਾ ਮਾਣ ਤਾਣ ਹੋ ਜੀ ਮੌਕੇ ਤੇ।
ਮਾਨਤਾਨ ਕਰਦੇ।
ਤੋਰ ਦੇ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ। ਅੱਜ ਦਿਨ ਪੂਰੇ ਹੋ ਗਏ, ਪਰ ਲਗਭਗ ਮੇਰੇ ਹਿਸਾਬ ਨਾਲ ਵੱਛੀ 5-7 ਦਿਨ ਉੱਪਰ ਲੈ ਜੂਗੀ। ਸੋ ਵੀਰੋ ਕੱਦ ਕਾਠ ਵਗੈਰਾ ਵੱਛੀ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ, ਤੇ ਲਗਭਗ ਦਿਨ ਪੂਰੇ ਆ, 2-4 ਦਿਨ ਉੱਪਰ ਵੱਛੀ ਲੈ ਸਕਦੀ ਆ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਸੋਹਣੀ ਸਾਫ ਸੁਥਰੀ। ਰੇਟ ਇਹਦਾ ਵੱਛੀ ਦਾ ਹੈਗਾ 75,000 ਰੁਪਿਆ। 75 ਚ ਮੌਕੇ ਤੇ ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ ਜੀ।
ਹਾਂਜੀ, ਮਾਨਤਾਨ ਕਰਦੇ।
ਠੀਕ ਹੈ, ਕਹਿੰਦਾ ਆਪਾਂ 18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ।
ਹਾਂਜੀ।
ਮੈਂ ਲੈ ਚਲੋ ਅੰਦਰ। ਸੋ ਵੀਰੋ ਮੂੰਹ ਮੱਥਾ ਤੇ ਕੱਦ ਕਾਠ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ, ਦੰਦੋਂ ਖੀਰੀ ਬਿਲਕੁਲ ਇੱਕ ਬੱਚਾ ਹੀ ਅਜੇ, ਤੇ ਰੇਟ ਬਾਈਆਂ ਨੇ ਮੰਗਿਆ 75,000 ਰੁਪਿਆ। ਇਹਦੇ ਵਿੱਚੋਂ ਮਾਣ ਤਾਣ ਬਾਕੀ ਵੀਰਾਂ ਦੇ ਇੱਕ ਦੋ ਨਗ ਘਰ ਹੋਰ ਰੱਖੇ ਵੇ ਆ, ਕੋਈ ਵਪਾਰ ਵਾਲਾ ਕੰਮ ਨਹੀਂ। ਤੇ ਨੰਬਰ ਬੋਲ ਦਿਓ ਬਾਈ ਜੀ ਦੁਬਾਰੇ ਆਪਣਾ।
98761 90101 ਜੀ।
ਠੀਕ ਹੈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਆ ਗਿਆ। ਸ਼ਹਿਰ ਭਦੌੜ ਦੇ ਨਾਲ ਹੀ ਖੇਤਾਂ ਦੇ ਬਾਹਰ ਛੰਨਾ ਰੋਡ ਤੇ ਬਾਈਆਂ ਦੀ ਰਿਹਾਇਸ਼ ਹੈਗੀ, ਤੇ ਥਣ ਵਗੈਰਾ ਚਾਰੇ ਓਕੇ ਆ। ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।